ਨਗਰ ਨਿਗਮ ਅੰਮ੍ਰਿਤਸਰ ਦੀ ਕਈ ਥਾਵਾਂ ਤੇ ਲਾਪਰਵਾਹੀ ਵੇਖਣ ਨੂੰ ਮਿਲਦੀ ਹੈ, ਜਿਸ ਵਿੱਚ ਹੁਕਮ ਸਿੰਘ ਰੋਡ ਵੀ ਸ਼ਾਮਿਲ ਹੈ। ਅਸੀਂ ਕਾਫੀ ਸਮੇਂ ਪਹਿਲਾਂ ਵੀ ਇਸ ਸੜਕ ਦੇ ਹਿੱਸੇ ਨੂੰ ਕਵਰ ਕੀਤਾ ਸੀ ਅਤੇ ਨਗਰ ਨਿਗਮ ਅੱਗੇ ਮੰਗ ਰੱਖੀ ਸੀ ਕਿ ਜਲਦ ਤੋਂ ਜਲਦ ਇਸ ਸੜਕ ਦੇ ਟੁੱਟੇ ਹਿੱਸੇ ਨੂੰ ਠੀਕ ਕਰਵਾ ਦਿੱਤਾ ਜਾਵੇ, ਕਿਉਂਕਿ ਬਰਸਾਤਾਂ ਵਿੱਚ ਸੜਕ ਤੇ ਬਣੇ ਖੱਡਿਆਂ ਵਿੱਚ ਪਾਣੀ ਭਰਨ ਕਾਰਨ ਹਾਦਸੇ ਹੁੰਦੇ ਹਨ। ਕੁਝ ਦੁਕਾਨਦਾਰਾਂ ਨੇ ਸਾਡੀ ਟੀਮ ਨਾਲ ਗੱਲ ਕਰਦਿਆਂ ਆਪਣਾ ਰੋਸ ਜ਼ਾਹਿਰ ਕੀਤਾ।
ਪਾਣੀ ਸਮੱਸਿਆ, ਸੜਕਾਂ ਟੁੱਟੀਆਂ, ਲੋਕਾਂ ਦੇ ਐਕਸੀਡੈਂਟ ਹੁਕਮ ਸਿੰਘ ਰੋਡ ਤੇ ਬਹੁਤ ਹੁੰਦੇ ਆ। ਕਾਫੀ ਹੱਦ ਤੱਕ ਲੋਕਾਂ ਦੇ ਐਕਸੀਡੈਂਟ ਹੋ ਚੁੱਕੇ ਆ। ਸਾਰੀ ਮਾਰਕੀਟ ਵਾਲਿਆਂ ਨੇ ਕਈ ਵਾਰ ਪੈਸੇ ਲਾ ਕੇ ਸੜਕ ਬਣਾਈ ਹੈ। ਕਈਆਂ ਜਿਨ੍ਹਾਂ ਦੇ ਐਕਸੀਡੈਂਟ ਹੁੰਦੇ ਆ, ਉਹਨਾਂ ਨੂੰ ਹਸਪਤਾਲ ਪਹੁੰਚਾਇਆ, ਪਰ ਆਪਾਂ ਕਾਰਪੋਰੇਸ਼ਨ ਵਾਲਿਆਂ ਨੂੰ, ਇਹਨਾਂ ਨੂੰ, ਮੇਅਰ ਸਾਹਿਬ ਨੂੰ, ਕਈਆਂ ਨੂੰ ਕਿਹਾ ਭਾਈ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੁੰਦੀ। ਹਾਰ ਕੇ ਤੁਹਾਨੂੰ ਇੱਥੇ ਆਉਣਾ ਪਿਆ ਵੇ। ਡੀਲਰ, ਪਬਲਿਕ ਇੱਥੇ ਬਹੁਤ ਪਰੇਸ਼ਾਨ ਹੈ। ਰਾਤੀ ਨੌਂ ਵਜੇ ਇੱਥੇ ਹਨੇਰਾ ਹੋ ਜਾਂਦਾ, ਲਾਈਟਾਂ ਚੱਲਦੀਆਂ ਨਹੀਂ, ਲੋਕਾਂ ਲੋਕੀ ਡਿੱਗਦੇ ਆ, ਕਈਆਂ ਦੀਆਂ ਲੱਤਾਂ ਬਾਹਾਂ ਟੁੱਟੀਆਂ, ਕੋਈ ਸਕ੍ਰੈਚ, ਕੋਈ ਝਰੀਟਾਂ ਨਹੀਂ ਪਈਆਂ, ਲੱਤਾਂ ਬਾਹਾਂ ਟੁੱਟੀਆਂ, ਜਿਨ੍ਹਾਂ ਨੂੰ ਹਸਪਤਾਲ ਬੁਲਾਇਆ ਪਹੁੰਚਾਇਆ ਵੇ। ਇੱਥੇ ਕੋਈ ਸੁਣਵਾਈ ਨਹੀਂ ਹੁੰਦੀ ਵੀ ਜਦੋਂ ਇਹਨਾਂ ਨੇ ਵੋਟ ਲੈਣੇ ਹੁੰਦੇ ਆ, ਆ ਜਾਂਦੇ ਆ ਸਾਡੇ ਕੋਲ, ਅੱਗੇ ਪਿੱਛੇ ਸਾਡੀ ਸੁਣਵਾਈ ਨਹੀਂ ਕਰਦੇ।
ਅਸੀਂ ਹੁਕਮ ਸਿੰਘ ਰੋਡ ਤੇ ਖਲੋ ਰਹੇ ਹਾਂ, ਜਿੱਥੇ ਆਟੋ ਡੀਲਰ ਦੀਆਂ ਦੁਕਾਨਾਂ ਨੇ ਸਾਰੀਆਂ। ਸਾਡੀ ਮਾਰਕੀਟ ਦੇ ਵਿੱਚ ਪਾਣੀ ਦੀ ਜਿਹੜੀ ਸੀਵਰੇਜ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ। ਟੋਏ ਇੰਨੇ ਕੁ ਹੋ ਚੁੱਕੇ ਨੇ ਕਿ ਲੋਕਾਂ ਦੇ ਐਕਸੀਡੈਂਟ ਹੁੰਦੇ ਨੇ, ਜਿਹਨਾਂ ਨੂੰ ਕਈਆਂ ਨੂੰ ਤਾਂ ਹਸਪੀਟਲ ਵੀ ਪਹੁੰਚਾ ਚੁੱਕੇ ਹਾਂ ਅਸੀਂ। ਟੋਏ ਸਾਡੇ ਦੁਕਾਨਦਾਰਾਂ ਨੇ ਕੋਲੋਂ ਪੈਸੇ ਖਰਚ ਕੇ ਵੀ ਟੋਏ ਭਰੇ ਆ, ਪਰ ਸ- ਕਾਰਪੋਰੇਸ਼ਨ ਨੂੰ ਪਤਾ ਨਹੀਂ ਕਿੰਨੇ ਕੁ ਵਾਰੀ ਕੰਪਲੇਂਟ ਕਰ ਚੁੱਕੇ ਆ, ਜਿਹੜਾ ਕੁਛ ਨਹੀਂ ਸੋਚਦੇ। ਅਸੀਂ ਮੇਅਰ ਸਾਹਿਬ ਨੂੰ ਵੀ ਮਿਲੇ ਸਾਂ, ਮੇਅਰ ਸਾਹਿਬ ਨੂੰ ਕਹਿ ਕੇ ਵੀ ਕਿਹਾ ਸੀ ਕਿ ਇਹ ਸੀਵਰੇਜ ਦੇ ਢੱਕਣ ਜਿਹੜੇ ਨੇ ਉਹ ਲਵਾ ਦਿਓ, ਇਹਦੀ ਸਫਾਈ ਕਰਾ ਦਿਓ ਜਿਹਨਾਂ ਪਾਣੀ ਨਾ ਖਲੋਵੇ, ਪਰ ਉਹਦਾ ਕੋਈ ਫਾਇਦਾ ਨਹੀਂ ਆਇਆ। ਉਹਨਾਂ ਐਸਡੀਓ ਨੂੰ ਫੋਨ ਕੀਤਾ, ਐਸਡੀਓ ਨੇ ਜੇਈ ਭੇਜਤਾ, ਜੇਈ ਵੇਖ ਕੇ ਚਲਾ ਗਿਆ, ਗੱਲ ਨੂੰ ਇੱਕ ਮਹੀਨਾ ਹੋ ਗਿਆ। ਮਤਲਬ ਕਾਰਪੋਰੇਸ਼ਨ ਸੁੱਤੀ ਆ, ਇਹਨਾਂ ਕੁਛ ਨਹੀਂ ਕਰਨਾ। ਬੰਦਾ ਮਰ ਜੇ, ਹਸਪੀਟਲ ਚਲ ਜੇ, ਉਹ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ। ਕਾਰਪੋਰੇਸ਼ਨ ਦਾ ਕੰਮ ਹੈਗਾ ਸਿਰਫ ਮੈਨੂੰ ਐਪਲੀਕੇਸ਼ਨ ਲਿਖੇ ਅ, ਵ੍ਰਿਕਸ਼ਾਂ ਦੀ ਜਿਹੜੇ ਕੱਟਣ ਵਾਸਤੇ, ਇਹਨਾਂ ਦੀ ਐਪਲੀਕੇਸ਼ਨ ਕੰਪਲੇਂਟ ਲਿਖਾਈ ਆਨਲਾਈਨ, ਹਜੇ ਤੱਕ ਇਹਦਾ ਕੋਈ ਮਸਲਾ ਹੱਲ ਨਹੀਂ ਹੋਇਆ। ਇਹਦਾ ਕੋਈ ਪੁੱਛਣ ਕਿਸੇ ਨਾਲ ਨਹੀਂ ਹੈਗਾ, ਇਹ ਰੱਬ ਆਸਰੇ ਚੱਲਣ ਦੀ ਕਾਰਪੋਰੇਸ਼ਨ।
ਚੌਂਕ ਤੋਂ ਪੁਲ ਚੜ੍ਹਦਾ ਹੈ ਔਰ ਜਿਸ ਪਾਸੇ ਉਤਰਦਾ ਹੈ, ਉਹ ਹੈ ਹੁਕਮ ਸਿੰਘ ਰੋਡ। ਹੁਕਮ ਸਿੰਘ ਰੋਡ ਦੇ ਦੋਵੇਂ ਪਾਸੇ ਟੂ ਵੀਲਰ ਮਾਰਕੀਟ ਹੈ, ਜਿੱਥੇ ਕਿ ਰੀਸੇਲ, ਪਰਚੇਜ਼ ਵਗੈਰਾ ਉਹ ਸਭ ਹੁੰਦਾ ਹੈ। ਵੇਖਣ ਵਿੱਚ ਆ ਰਿਹਾ ਕਿ ਕਾਫੀ ਦੇਰ ਤੋਂ ਇਹ ਸੜਕ ਦੀ ਮੇਨਟੇਨੈਂਸ ਬਿਲਕੁਲ ਨਹੀਂ ਹੈ ਔਰ ਇਸ ਚੀਜ਼ ਨੂੰ ਅਸੀਂ ਪਹਿਲੇ ਵੀ ਕਵਰ ਕੀਤਾ, ਲੇਕਿਨ ਸੁਣਵਾਈ ਕੋਈ ਨਹੀਂ। ਜਿਵੇਂ ਕਿ ਤੁਸੀਂ ਕਠਿਨਾਈ ਸੁਣੀ ਹੈ ਇੱਥੇ ਸ਼ਾਪਕੀਪਰਸ ਦੀ ਕਿ ਬਿਜ਼ਨਸ ਇਫੈਕਟ ਹੁੰਦਾ ਹੀ ਹੁੰਦਾ ਹੈ, ਲੇਕਿਨ ਜੋ ਲੋਕਾਂ ਨੂੰ ਡਿੱਗਣ ਦੇ ਨਾਲ ਸੱਟਾਂ ਵੱਜਦੀਆਂ ਨੇ ਖੱਡਿਆਂ ਕਰਕੇ, ਉਹਦਾ ਜ਼ਿੰਮੇਵਾਰ ਕੌਣ? ਅਸੀਂ ਡਿਮਾਂਡ ਰੱਖਾਂਗੇ ਫਿਰ ਦੁਬਾਰਾ ਕਾਰਪੋਰੇਸ਼ਨ ਨਾਲ ਕਿ ਜੇ ਅਗਰ ਸੀਰੀਅਸਲੀ ਕੰਮ ਕਰਨਾ ਚਾਹੁੰਦੇ ਹਨ ਸ਼ਹਿਰ ਵਾਲਿਆਂ ਵਾਸਤੇ, ਤੇ ਸ਼ਹਿਰ ਵਾਸੀਆਂ ਦੀ ਦਿੱਕਤਾਂ ਨੂੰ ਪਹਿਲੇ ਵੇਖਣ ਔਰ ਜੋ ਹਾਲਾਤ ਨੇ ਸੜਕਾਂ ਦੇ, ਉਹਨਾਂ ਨੂੰ ਠੀਕ ਕਰਨ। ਕੈਮਰਾ ਪਰਸਨ ਸੁਨੀਲ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।